ਨੂੰ ਸਿਵਲ ਲਾਈਨ 'ਚ ਦੋ ਸੌ ਸਤਾਰਾਂ ਨੰਬਰ ਮੁਕੱਦਮਾ ਦਰਜ ਹੋਇਆ ਸੀ, ਜਿਹਦੇ 'ਚ ਬਿੰਦਰੂ, ਜਿਹੜਾ ਕਿ ਮੋਗੇ ਦਾ ਕਬੱਡੀ ਖਿਡਾਰੀ ਸੀ, ਉਹਦੇ ਘਰੇ ਵੜ ਕੇ ਮੋਗੇ ਏਰੀਏ 'ਚ ਦੋ ਸ਼ੂਟਰਾਂ ਨੇ ਫਾਇਰਿੰਗ ਕੀਤੀ ਸੀ। ਉਹਦੀ ਲੱਤਾਂ 'ਚ ਗੋਲੀਆਂ ਵੱਜੀਆਂ ਸੀ। ਇੰਟਰਨੈਸ਼ਨਲ ਕਬੱਡੀ ਖਿਡਾਰੀ ਸੀ। ਉਸ ਮੁਕੱਦਮੇ 'ਚ ਅਸੀਂ ਇੱਕ ਸ਼ੂਟਰ ਅਰੈਸਟ ਕੀਤਾ ਸੀ ਤੇ ਇੱਕ ਜਿਹੜਾ ਉਹਨੂੰ ਸਪੋਰਟ ਦੇਣ ਵਾਲਾ ਦੂਜਾ ਅਨਸਰ ਸੀਗਾ, ਉਹਨੂੰ ਅਰੈਸਟ ਕੀਤਾ ਸੀ। ਜਿਹੜਾ ਦੂਜਾ ਸ਼ੂਟਰ ਸੀ, ਉਹ ਉਸ ਵਾਰਦਾਤ 'ਚ ਅਣਪਛਾਤਾ ਸੀਗਾ। ਜੱਗਾ ਧੂਰਕੋਟ, ਜਿਹੜਾ ਲਾਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ ਆ ਤੇ ਬਾਹਰ ਦੇ ਮੁਲਕ 'ਚ ਬੈਠਾ, ਉਹਦੇ ਇਸ਼ਾਰਿਆਂ ਤੇ ਉਹ ਵਾਰਦਾਤ ਹੋਈ ਸੀ। ਪਟਿਆਲਾ ਪੁਲਿਸ ਨੇ ਬੜੀ ਮਿਹਨਤ ਨਾਲ S P city Sarfaraz Alam, D S P D Sukhamrit Randhawa, incharge C I A Patiala inspector Shaminder Singh ਅਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਸਿੰਘ ਢਿੱਲੋਂ, ਇਹਨਾਂ ਨੇ ਵੱਖ-ਵੱਖ ਟੀਮਾਂ ਬਣਾ ਕੇ ਜਦੋਂ ਪਹਿਲਾ ਸ਼ੂਟਰ ਅਸੀਂ ਅਰੈਸਟ ਕਰ ਲਿਆ ਸੀ, ਉਹਦੇ ਬਾਅਦ ਦੂਜੇ ਸ਼ੂਟਰ ਦੀ ਭਾਲ ਕਰਨ ਲਈ ਬੜੀ ਡੂੰਘਾਈ ਨਾਲ ਤਫਤੀਸ਼ ਵੀ ਕੀਤੀ ਗਈ ਤੇ ਅੱਡ-ਅੱਡ ਟੀਮਾਂ ਨੇ ਕੰਮ ਕੀਤਾ। ਅਸੀਂ ਅੱਜ ਦੂ- ਜਿਹੜਾ ਦੂਜਾ ਸ਼ੂਟਰ ਸੀਗਾ ਉਸ ਵਾਰਦਾਤ 'ਚ, ਜਿਹੜਾ ਕਿ ਅਨਆਇਡੈਂਟੀਫਾਈਡ, ਅਣਪਛਾਤਾ ਚੱਲਿਆ ਆ ਰਿਹਾ ਸੀ, ਉਹਨੂੰ ਅਰੈਸਟ ਕਰਕੇ ਉਹਦੇ ਤੋਂ ਦੋ ਵੈਪਨਸ ਹੋਰ ਰਿਕਵਰ ਕੀਤੇ। ਦੋਨੇ ਮੁਕੱਦਮਿਆਂ 'ਚ ਟੋਟਲ ਸਾਡੇ ਪੰਜ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ ਤਿੰਨ ਲੋੜੀਂਦੇ ਜਿਹੜੇ ਸ਼ੂਟਰ ਤੇ ਸਪੋਰਟਰ ਸੀਗੇ, ਉਹ ਅਰੈਸਟ ਹੋ ਗਏ। ਇਸ ਦੂਜੇ ਸ਼ੂਟਰ ਦਾ ਯਸ਼ਮਨ ਸਿੰਘ ਨਾਂ ਆ, ਉਰਫ ਅਮਣਾ, ਇਹ ਬਠਿੰਡੇ ਦਾ ਰਹਿਣ ਵਾਲਾ ਹੈ। ਇਹਦੇ ਤੋਂ ਦੋ ਵਧੀਆ ਕੁਆਲਿਟੀ ਦੇ ਬੱਤੀ ਬੋਰ ਦੇ ਪਿਸਟਲ ਤੇ ਦਸ ਰੌਂਦ ਅਸੀਂ ਰਿਕਵਰ ਕੀਤੇ ਆ। ਇਹਨੇ ਕਬੂਲਿਆ ਵੀ ਆ ਕਿ ਜਿਹੜਾ ਉਹ ਕਬੱਡੀ ਖਿਡਾਰੀ ਸੀ ਬਿੰਦਰੂ, ਉਹਦੇ ਘਰੇ ਇਹ ਜਿਹੜਾ ਦੂਜਾ ਸ਼ੂਟਰ ਸੀ ਉਹਦੇ ਨਾਲ ਗਿਆ ਸੀ ਤੇ ਕਬੂਤਰ ਦਾ ਪਿੰਜਰਾ ਹੱਥ 'ਚ ਫੜ ਕੇ, ਜਿਵੇਂ ਪਿੰਡਾਂ 'ਚ ਆਮ ਹੁੰਦਾ ਕਿ ਸਾਡਾ ਕਬੂਤਰ ਤੁਹਾਡੇ ਬਨੇਰੇ ਤੇ ਆ ਕੇ ਬੈਠਾ, ਤੇ ਉਹ ਕਬੂਤਰ ਦਾ ਪਿੰਜਰਾ ਹੱਥ 'ਚ ਫੜ ਕੇ ਅੰਦਰ ਗਏ ਆ ਤੇ ਪਹਿਲਾਂ ਉਸ ਕਬੱਡੀ ਖਿਡਾਰੀ ਦੀ ਮਦਰ ਜਿਹੜੀ ਆ ਉਹਨੂੰ ਕੌਨਫੀਡੈਂਸ 'ਚ ਲਿਆ ਕਿ ਅਸੀਂ ਆਪਣਾ ਕਬੂਤਰ ਲੱਭਦੇ ਨੂੰ ਆਏ ਆ ਇੱਥੇ ਤੇ ਤੁਸੀਂ ਆਪਣੇ ਬੇਟੇ ਨੂੰ ਬੁਲਾ ਲਓ। ਤੇ ਜਿਵੇਂ ਹੀ ਉਹ ਕਬੱਡੀ ਖਿਡਾਰੀ ਥੱਲੇ ਉਤਰਿਆ ਤੇ ਉਹਦੇ ਤੇ ਤਾਬੜਤੋੜ ਇਹਨਾਂ ਨੇ ਗੋਲੀਆਂ ਚਲਾਈਆਂ ਸੀ। ਇਸ ਦੂਜੇ ਸ਼ੂਟਰ ਦੀ ਅਰੈਸਟ ਦੇ ਨਾਲ ਹੀ ਅਸੀਂ ਇਹ ਜੱਗਾ ਧੂਰਕੋਟ ਦਾ ਜਿਹੜਾ ਮੋਡਿਊਲ ਸੀਗਾ ਬਿੰਦਰੂ ਸ਼ੂਟਿੰਗ ਕਾਂਡ ਵਾਲਾ, ਇਸ ਪੂਰੇ ਮੋਡਿਊਲ ਨੂੰ ਅਸੀਂ ਬਰਸਟ ਕੀਤਾ ਹੈ ਤੇ ਦੋਨੇ ਸ਼ੂਟਰ, ਤੀਜਾ ਜਿਹੜਾ ਲੌਜਿਸਟੀਕਲ ਸਪੋਰਟ ਦੇਣ ਵਾਲਾ ਮੁੰਡਾ ਤੇ ਟੋਟਲ ਪੰਜ ਪਿਸਤੌਲ, ਜਿਨ੍ਹਾਂ ਤੋਂ ਦੋ ਪਿਸਤੌਲ ਅੱਜ ਨੇ ਤੇ ਤਿੰਨ ਪਿਸਤੌਲ ਪਹਿਲਾਂ ਸੀ।
ਸਰ, ਇਹਨਾਂ ਦਾ ਕੋਈ ਪੋਲੀਟੀਕਲ ਰਿਲੇਸ਼ਨ ਸਾਹਮਣੇ ਆਇਆ?
ਨਹੀਂ, ਦੇਖੋ ਜੀ, ਪੋਲੀਟੀਕਲ ਰਿਲੇਸ਼ਨ ਕਿਸੇ ਪ੍ਰਕਾਰ ਦਾ ਕੋਈ ਸਾਹਮਣੇ ਨਹੀਂ। ਜਿਹੜਾ ਬਾਹਰ ਬੈਠਾ ਗੈਂਗਸਟਰ ਜੱਗਾ ਧੂਰਕੋਟ ਆ, ਮੋਗੇ ਏਰੀਆ ਦਾ ਰਹਿਣ ਵਾਲਾ, ਉਹ ਲਾਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ ਆ। ਉਹਦੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਿਹੜਾ ਬਿੰਦਰੂ ਆ, ਉਹਦੇ ਨਾਲ ਉਹਦੀ ਨਿੱਜੀ ਰੰਜਿਸ਼ ਸੀਗੀ, ਜਿਹਦੇ ਕਰਕੇ ਉਹਦੇ ਇਸ਼ਾਰਿਆਂ ਤੇ ਇਹਨਾਂ ਮੁੰਡਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਕਿੰਨੇ ਇੱਥੇ
ਇਸ ਪੂਰੇ ਮੋਡਿਊਲ 'ਚ ਤਿੰਨ ਲੋਕ ਸੀਗੇ ਜੀ, ਤਿੰਨੇ ਅਰੈਸਟ ਹੋ ਗਏ ਆ ਤੇ ਪੰਜ ਵੈਪਨ ਜਿਹੜੇ ਆ ਉਹ ਰਿਕਵਰ ਹੋ ਗਏ।
ਸਰ, ਇੱਕ ਖਾਸੀਅਤ ਦੇਖੀ ਜਾ ਰਹੀ ਹੈ ਕਿ ਇਹਨਾਂ ਕੋਲ ਬੱਤੀ ਬੋਰ ਜਿਹੜਾ ਉਹ ਸਭ ਤੋਂ ਜ਼ਿਆਦਾ ਬਰਾਮਦ ਹੋਇਆ। ਇਸ ਦਾ ਵੱਡਾ ਕਾਰਨ ਕੀ ਨਿਕਲਿਆ ਕਿ ਬੱਤੀ ਬੋਰ ਹੀ ਕਿਵੇਂ ਹੋਇਆ?
ਦੇਖੋ, ਇਹ ਬੜੇ ਵਧੀਆ ਕੁਆਲਿਟੀ ਦੇ ਬੱਤੀ ਬੋਰ ਦੇ ਪਿਸਟਲਸ ਨੇ। ਪਟਿਆਲਾ ਪੁਲਿਸ ਨੇ ਪਹਿਲਾਂ ਵੀ ਸੌ ਦੇ ਲਾਗੇ ਅਸਲਾ ਪੂਰੇ ਸਾਲ 'ਚ ਬਰਾਮਦ ਕੀਤਾ। ਇਹ ਬੱਤੀ ਬੋਰ ਦੇ ਹਰ ਪਿਸਟਲ ਦਾ ਬੈਕਵਰਡ ਲਿੰਕੇਜ ਜੇ ਆਪਾਂ ਵੇਖੀਏ ਤੇ ਮੱਧ ਪ੍ਰਦੇਸ਼ ਨਾਲ ਕਿਤੇ ਨਾ ਕਿਤੇ ਜੁੜਦਾ ਹੈ, ਕਿਉਂਕਿ ਮੱਧ ਪ੍ਰਦੇਸ਼ 'ਚ ਇੱਕ ਪਾਰਟਿਕੂਲਰ ਕਮਿਊਨਿਟੀ ਜਿਹੜੀ ਆ, ਉਹ ਕੁਝ ਪਾਰਟਿਕੂਲਰ ਏਰੀਆਜ਼ 'ਚ ਇਹੋ ਜਿਹੇ ਵਧੀਆ ਕੁਆਲਿਟੀ ਦੇ ਵੈਪਨ ਬਣਾਉਣੇ ਦੀ ਉਹਨਾਂ ਨੇ ਛੋਟੀ ਛੋਟੀ ਵਰਕਸ਼ਾਪਾਂ ਬਣਾਈਆਂ ਹੋਈਆਂ ਨੇ ਤੇ ਪੰਜਾਬ 'ਚ ਕਾਫੀ ਜਿਹੜਾ ਮੱਧ ਪ੍ਰਦੇਸ਼ ਤੋਂ ਇਹ ਵੈਪਨ ਜਿਹੜਾ ਆ ਰਿਹਾ ਤੇ ਪਟਿਆਲਾ ਪੁਲਿਸ ਨੇ ਬੀਤੇ ਸਾਲ ਵੀ ਕਾਫੀ ਵੈਪਨ ਰਿਕਵਰ ਕੀਤੇ ਤੇ ਅੱਗੇ ਵੀ ਅਸੀਂ ਸਰਗਰਮੀ ਨਾਲ ਕੰਮ ਕਰਦੇ ਰਹਾਂਗੇ।
ਸਰ, ਇਹਨਾਂ ਦਾ ਕੋਈ ਇਹਨਾਂ ਦਾ ਹੋਰ ਵੀ ਕੋਈ ਲਿੰਕ ਨਿਕਲਿਆ ਜੀ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਇਹਨਾਂ ਦੇ ਹੋਰ ਵੀ ਜਿਹੜੇ ਸਾਥੀ, ਉਹ ਵੀ ਇਸ ਮੁਕੱਦਮੇ 'ਚ ਅਸੀਂ ਵੈਰੀਫਾਈ ਕਰਾਂਗੇ, ਇਨਵੈਸਟੀਗੇਟ ਕਰਾਂਗੇ ਤੇ ਅਰੈਸਟ ਕਰਾਂਗੇ।
ਸਰ, ਪਹਿਲਾਂ ਕੋਈ ਕੇਸ ਚੱਲਦੇ ਨੇ ਇਹਨਾਂ ਦੇ ਹੋਰ?
ਨਹੀਂ, ਇਹਨਾਂ ਤੇ ਕੋਈ ਕ੍ਰਿਮੀਨਲ ਪਿਛੋਕੜ ਨਹੀਂ ਹੈਗਾ।
ਪਟਿਆਲਾ ਪੁਲਿਸ ਨੇ ਜਿਵੇਂ ਪਿਛਲੇ ਬੀਤੇ ਦਿਨਾਂ 'ਚ ਗੈਂਗਸਟਰ ਵੱਡੀ ਸੰਖਿਆ 'ਚ ਫੜੇ ਨੇ, ਖਾਸ ਕਰ ਸੀਆਈਏ ਨੇ, ਆਹ ਛੱਬੀ ਜਨਵਰੀ ਨੂੰ ਕੋਈ ਸਨਮਾਨ ਕੋਈ ਪਟਿਆਲਾ ਪੁਲਿਸ ਨੂੰ ਮਿਲ ਰਿਹਾ?
ਦੇਖੋ ਜੀ, ਅਸੀਂ ਜਿਹੜੇ ਵੀ ਮੁਲਾਜ਼ਮ ਚੰਗੀ ਕਾਰਗੁਜ਼ਾਰੀ ਕਰਦੇ, ਉਹਨਾਂ ਦੇ ਅਵਾਰਡਸ ਰਿਕਮੈਂਡ ਕਰਦੇ ਹਾਂ ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਿਸੇ ਅਫਸਰ ਦੀ ਨਿੱਜੀ ਸਿਫਾਰਿਸ਼ ਨਾ ਹੋਵੇ। ਜਿਹੜੇ ਮੁਲਾਜ਼ਮ ਨੂੰ ਕੋਈ ਸਨਮਾਨਿਤ ਕੀਤਾ ਜਾਣਾ, ਉਹਦਾ ਕੰਮ ਹੀ ਉਹਦਾ ਸਿਫਾਰਿਸ਼ ਹੋਵੇ ਤੇ ਜਿਹੜੇ ਡਿਜ਼ਰਵਿੰਗ ਮੁਲਾਜ਼ਮ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਮਾਨਯੋਗ ਡੀਜੀਪੀ ਪੰਜਾਬ ਡੀਜੀਪੀ ਕਮੈਂਡੇਸ਼ਨ ਡਿਸਕਾਂ, class one certificate, out of turn promotion ਵੀ ਦਿੰਦੇ ਰਹੇ ਹੈ ਤੇ ਜਿਹੜਾ ਵੀ ਅੱਗੇ ਮੁਲਾਜ਼ਮ ਚੰਗੀ ਕਾਰਗੁਜ਼ਾਰੀ ਕਰੂਗਾ investigation, detection, prevention of crime 'ਚ, ਉਹਨੂੰ ਸਨਮਾਨਿਤ ਕਰਵਾਇਆ ਜਾਊਗਾ। ਧੰਨਵਾਦ।
ਸਰ, ਪਟਿਆਲਾ।